ਉੱਤਰ ਪ੍ਰਦੇਸ਼ ਦੇ ਬਿਲੌਰ ਸ਼ਹਿਰ ਦੇ ਇੱਕ ਕਸਬੇ ਦੇ ਵਿੱਚ ਰਾਮਦਿਆਲ ਗੌਤਮ ਨਾਮ ਦਾ ਇੱਕ ਬੰਦਾ ਰਹਿੰਦਾ ਸੀ। ਉਹਦੇ ਪਰਿਵਾਰ ਦੇ ਵਿੱਚ ਉਹਦੀਆਂ ਦੋ ਕੁੜੀਆਂ ਸੀ, ਦੋ ਮੁੰਡੇ ਸੀ ਤੇ ਉਹਦੀ ਪਤਨੀ ਸੀ। ਰਾਮਦਿਆਲ ਆਪਣੇ ਪਿੰਡ ਦੇ ਵਿੱਚ ਕਾਫੀ ਇੱਜ਼ਤਦਾਰ ਬੰਦਾ ਸੀ। ਉਹਦਾ ਜੋ ਵੱਡਾ ਬੇਟਾ ਸੀ ਸਰਵੇਸ਼, ਉਹ ਡੈਰੀ ਦਾ ਕੰਮ ਕਰਦਾ ਸੀ। ਉਹਦਾ ਜੋ ਦੂਸਰਾ ਬੇਟਾ ਸੀ, ਉਹ ਖੇਤੀਬਾੜੀ ਕਰਦਾ ਸੀ। ਰਾਮਦਿਆਲ ਦੀ ਵੱਡੀ ਬੇਟੀ ਬਾਰ੍ਹਵੀਂ ਤੱਕ ਦੀ ਪੜ੍ਹਾਈ ਕਰਕੇ ਸਕੂਲ ਤੋਂ ਹਟ ਗਈ ਸੀ। ਰਾਮਦਿਆਲ ਚਾਹੁੰਦਾ ਸੀ ਕਿ ਰਾਧਾ ਹੋਰ ਪੜ੍ਹ ਜਾਵੇ ਤੇ ਸਰਕਾਰੀ ਟੀਚਰ ਲੱਗ ਜਾਵੇ, ਪਰ ਰਾਧਾ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ ਸੀ, ਇਸ ਕਰਕੇ ਉਹ ਬਾਰਾਂ ਤੱਕ ਹੀ ਪੜ੍ਹਦੀ ਹੈ ਤੇ ਫਿਰ ਹਟ ਜਾਂਦੀ ਹੈ। ਦੂਜੇ ਪਾਸੇ ਰਾਮਦਿਆਲ ਦੀ ਛੋਟੀ ਬੇਟੀ ਜੋ ਸੁਧਾ ਹੁੰਦੀ ਹੈ, ਉਹ ਦਸਵੀਂ ਕਲਾਸ ਦੇ ਵਿੱਚ ਪੜ੍ਹਾਈ ਕਰ ਰਹੀ ਹੁੰਦੀ ਹੈ। ਰਾਮਦਿਆਲ ਦੀ ਵੱਡੀ ਕੁੜੀ ਜੋ ਰਾਧਾ ਹੁੰਦੀ ਹੈ, ਉਹ ਦੇਖਣ ਦੇ ਵਿੱਚ ਕਾਫੀ ਖੂਬਸੂਰਤ ਹੁੰਦੀ ਹੈ, ਸੋਹਣੀ ਹੁੰਦੀ ਹੈ। ਪਿੰਡ ਦੇ ਕਈ ਮੁੰਡੇ ਹੁੰਦੇ ਨੇ ਜਿਨ੍ਹਾਂ ਦੀ ਨਿਗਾਹ ਰਾਧਾ ਦੇ ਉੱਤੇ ਹੁੰਦੀ ਹੈ, ਪਰ ਰਾਧਾ ਕਿਸੇ ਦੇ ਹੱਥ ਨਹੀਂ ਆਉਂਦੀ, ਉਹ ਸਾਰਿਆਂ ਦੇ ਉੱਤੇ ਆਪਣਾ ਰੋਹਬ ਰੱਖਦੀ ਹੁੰਦੀ ਹੈ। ਵਧੀਆ ਸਮਾਂ ਲੰਘ ਰਿਹਾ ਹੁੰਦਾ ਆ, ਪਰ ਇੱਕ ਦਿਨ ਕੁਝ ਇਹੋ ਜਿਹਾ ਹੋ ਜਾਂਦਾ ਆ ਕਿ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਚੌਵੀ ਅਗਸਤ ਦੋ ਹਜ਼ਾਰ ਵੀਹ ਨੂੰ ਰਾਮਦਿਆਲ ਦੀ ਵੱਡੀ ਕੁੜੀ ਜੋ ਰਾਧਾ ਹੁੰਦੀ ਹੈ, ਉਹ ਆਪਣੇ ਕਿਸੇ ਕੰਮ ਦੇ ਲਈ ਘਰੋਂ ਬਾਹਰ ਜਾਂਦੀ ਹੈ। ਸਾਰਾ ਦਿਨ ਬੀਤ ਜਾਂਦਾ ਆ, ਰਾਤ ਹੋ ਜਾਂਦੀ ਹੈ, ਪਰ ਜੋ ਰਾਧਾ ਹੁੰਦੀ ਹੈ ਉਹ ਵਾਪਸ ਘਰੇ ਨਹੀਂ ਆਉਂਦੀ। ਰਾਮਦਿਆਲ ਦੇ ਪੂਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ। ਰਾਮਦਿਆਲ ਆਪਣੇ ਦੋਨੇ ਬੇਟਿਆਂ ਨੂੰ ਨਾਲ ਲੈਂਦਾ ਆ ਤੇ ਉਹ ਰਾਧਾ ਦੀ ਭਾਲ ਦੇ ਵਿੱਚ ਲੱਗ ਜਾਂਦੇ ਨੇ। ਸਾਰੀ ਰਾਤ ਉਹ ਰਾਧਾ ਨੂੰ ਇੱਧਰ-ਉੱਧਰ ਲੱਭਦੇ ਰਹਿੰਦੇ ਨੇ, ਪਰ ਰਾਧਾ ਉਹਨਾਂ ਨੂੰ ਕਿਤੇ ਨਹੀਂ ਮਿਲਦੀ। ਇੱਥੇ ਰਾਮਦਿਆਲ ਨੂੰ ਲੱਗਿਆ ਕਿ ਕਿਤੇ ਅਲੋਕ ਉਹਨਾਂ ਦੀ ਕੁੜੀ ਨੂੰ ਬਹਿਲਾ ਫੁਸਲਾ ਕੇ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਕਿਤੇ ਲੈ ਨਾ ਗਿਆ ਹੋਵੇ। ਦਰਅਸਲ ਜੋ ਅਲੋਕ ਸੀ, ਉਹ ਇਹਨਾਂ ਦੇ ਹੀ ਪਿੰਡ ਦਾ ਇੱਕ ਮੁੰਡਾ ਸੀ। ਜੋ ਅਲੋਕ ਤੇ ਰਾਧਾ ਸੀ, ਇਹ ਦੋਨੇ ਇੱਕ ਦੂਜੇ ਨਾਲ ਪਿਆਰ ਕਰਦੇ ਸੀ ਤੇ ਪਰਿਵਾਰ ਵਾਲਿਆਂ ਨੂੰ ਵੀ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਸੀ। ਜਿਸ ਤੋਂ ਬਾਅਦ ਰਾਮਦਿਆਲ ਆਪਣੇ ਮੁੰਡਿਆਂ ਨੂੰ ਲੈ ਕੇ ਅਲੋਕ ਦੇ ਘਰੇ ਜਾਂਦਾ ਆ। ਜਦੋਂ ਉਹ ਅਲੋਕ ਦੇ ਘਰੇ ਜਾਂਦੇ ਨੇ ਤਾਂ ਉਹ ਦੇਖਦੇ ਨੇ ਕਿ ਅਲੋਕ ਆਪਣੇ ਘਰ ਦੇ ਵਿੱਚ ਹੀ ਮੌਜੂਦ ਹੁੰਦਾ ਹੈ। ਇਸ ਤੋਂ ਬਾਅਦ ਤਾਂ ਰਾਮਦਿਆਲ ਦੀ ਟੈਨਸ਼ਨ ਹੋਰ ਵੀ ਜ਼ਿਆਦਾ ਵਧ ਜਾਂਦੀ ਹੈ। ਉਹ ਬਹੁਤ ਥਾਵਾਂ ਦੇ ਉੱਤੇ ਆਪਣੀ ਕੁੜੀ ਰਾਧਾ ਨੂੰ ਲੱਭਦਾ ਆ, ਪਰ ਰਾਧਾ ਦਾ ਕਿਤੇ ਨਹੀਂ ਪਤਾ ਲੱਗਦਾ, ਉਹ ਕਿਤੇ ਨਹੀਂ ਮਿਲਦੀ। ਫਿਰ ਛੱਬੀ ਅਗਸਤ ਦੋ ਹਜ਼ਾਰ ਵੀਹ ਨੂੰ ਆਪਣੇ ਖੇਤਾਂ ਦੇ ਵਿੱਚ ਗੇੜਾ ਮਾਰਨ ਆਏ ਇੱਕ ਬੰਦੇ ਨੂੰ ਇੱਕ ਦਰਖਤ ਦੇ ਥੱਲੇ ਰਾਧਾ ਦੀ ਲਾਸ਼ ਮਿਲਦੀ ਹੈ। ਲਾਸ਼ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਉਹ ਬੰਦਾ ਸਾਰੇ ਪਿੰਡ ਦੇ ਵਿੱਚ ਜਾ ਕੇ ਇਸ ਗੱਲ ਦੀ ਖਬਰ ਦੇ ਦਿੰਦਾ ਆ। ਹੁਣ ਪਰਿਵਾਰ ਵਾਲਿਆਂ ਨੂੰ ਜਦੋਂ ਖਬਰ ਮਿਲਦੀ ਹੈ ਤਾਂ ਰਾਧਾ ਦਾ ਪਰਿਵਾਰ ਵੀ ਉੱਥੇ ਪਹੁੰਚ ਜਾਂਦਾ ਹੈ। ਆਪਣੀ ਕੁੜੀ ਰਾਧਾ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਪਰਿਵਾਰ ਰੋਣਾ ਧੋਣਾ ਸ਼ੁਰੂ ਕਰ ਦਿੰਦਾ ਆ। ਹੁਣ ਉਧਰ ਜੋ ਅਲੋਕ ਦਾ ਪਰਿਵਾਰ ਹੁੰਦਾ ਹੈ, ਜਦੋਂ ਉਹਨਾਂ ਨੂੰ ਇਹ ਖਬਰ ਮਿਲਦੀ ਹੈ ਤਾਂ ਉਹ ਪਰਿਵਾਰ ਹੀ ਪਿੰਡ ਛੱਡ ਕੇ ਕਿਤੇ ਚਲਿਆ ਜਾਂਦਾ ਹੈ। ਉੱਥੋਂ ਕੋਈ ਪੁਲਿਸ ਨੂੰ ਵੀ ਸੂਚਿਤ ਕਰ ਦਿੰਦਾ ਆ। ਖਬਰ ਮਿਲਣ ਤੇ ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ। ਪੁਲਿਸ ਵਾਲੇ ਉੱਥੇ ਆ ਕੇ ਆਪਣੀ ਛਾਣਬੀਣ ਕਰਦੇ ਨੇ, ਜਾਂਚ ਪੜਤਾਲ ਕਰਦੇ ਨੇ, ਜਿਸ ਤੋਂ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਚੁੰਨੀ ਦੇ ਨਾਲ ਗਲਾ ਘੁੱਟ ਕੇ ਰਾਧਾ ਦਾ ਮਰਡਰ ਕੀਤਾ ਗਿਆ ਸੀ। ਇਸ ਤੋਂ ਬਾਅਦ ਜੋ ਰਾਧਾ ਦਾ ਪਰਿਵਾਰ ਹੁੰਦਾ ਆ, ਉਹ ਥਾਣੇ ਜਾਂਦੇ ਨੇ ਤੇ ਉਹ ਅਲੋਕ ਦੇ ਖਿਲਾਫ ਤੇ ਉਹਦੇ ਇੱਕ ਦੋਸਤ ਛੋਟੂ ਦੇ ਖਿਲਾਫ ਰਿਪੋਰਟ ਦਰਜ ਕਰਵਾਉਂਦੇ ਨੇ।
ਤੇ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਪੂਰਾ ਸ਼ੱਕ ਹੈ ਕਿ ਇਹਨਾਂ ਦੋਨਾਂ ਨੇ ਹੀ ਰਾਧਾ ਦਾ ਮਰਡਰ ਕੀਤਾ ਆ। ਪੁਲਿਸ ਇਹਨਾਂ ਦੋਨਾਂ ਦੇ ਖਿਲਾਫ ਰਿਪੋਰਟ ਦਰਜ ਕਰ ਲੈਂਦੀ ਹੈ ਤੇ ਫਿਰ ਉਨੱਤੀ ਅਗਸਤ ਦੋ ਹਜ਼ਾਰ ਵੀਹ ਦੀ ਰਾਤ ਨੂੰ ਪੁਲਿਸ ਵਾਲਿਆਂ ਨੂੰ ਇੱਕ ਖਬਰ ਮਿਲਦੀ ਹੈ ਕਿ ਜੋ ਇਹ ਅਲੋਕ ਤੇ ਛੋਟੂ ਹੈ, ਉਹ ਪਿੰਡ ਦੇ ਨੇੜੇ ਹੀ ਇੱਕ ਇਲਾਕੇ ਦੇ ਵਿੱਚ ਘੁੰਮ ਰਹੇ ਨੇ। ਖਬਰ ਮਿਲਦੇ ਸਾਰ ਹੀ ਪੁਲਿਸ ਤੁਰੰਤ ਉਹਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕਰ ਲੈਂਦੀ ਹੈ। ਇਹਨਾਂ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਉੱਥੇ ਆਪਣਾ ਗੁਨਾਹ ਕਬੂਲ ਕਰ ਲੈਂਦੇ ਨੇ ਕਿ ਇਹਨਾਂ ਦੋਨਾਂ ਨੇ ਮਿਲ ਕੇ ਹੀ ਰਾਧਾ ਦਾ ਮਰਡਰ ਕੀਤਾ ਆ। ਪੁਲਿਸ ਵਾਲਿਆਂ ਨੇ ਜਦੋਂ ਇਹਨਾਂ ਦੋਨਾਂ ਤੋਂ ਰਾਧਾ ਦਾ ਮਰਡਰ ਕਰਨ ਦਾ ਕਾਰਨ ਪੁੱਛਿਆ ਤਾਂ ਇਹ ਬਹੁਤ ਹੀ ਹੈਰਾਨ ਕਰਨ ਵਾਲਾ ਸੀ। ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ। ਰਾਧਾ ਆਪਣੇ ਪਿੰਡ ਦੀਆਂ ਆਮ ਕੁੜੀਆਂ ਨਾਲੋਂ ਕਾਫੀ ਜ਼ਿਆਦਾ ਸੋਹਣੀ ਸੁਨੱਖੀ ਸੀ ਤੇ ਜੋ ਇਹ ਅਲੋਕ ਸੀ, ਇਹਦਾ ਜੋ ਘਰ ਸੀ ਉਹ ਰਾਧਾ ਦੇ ਘਰ ਤੋਂ ਥੋੜੀ ਦੂਰੀ ਤੇ ਹੀ ਸੀ। ਅਲੋਕ ਦਾ ਪਿਤਾ ਕਿਸੇ ਸਮੇਂ ਪ੍ਰਾਇਮਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਸੀ, ਪਰ ਹੁਣ ਉਹ ਰਿਟਾਇਰ ਹੋ ਚੁੱਕਿਆ ਸੀ, ਜਿਸ ਕਰਕੇ ਘਰ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਸੀ ਉਹ ਅਲੋਕ ਦੇ ਉੱਤੇ ਆ ਗਈ ਸੀ। ਅਲੋਕ ਨੇ ਬੀਏ ਤੱਕ ਦੀ ਪੜ੍ਹਾਈ ਕੀਤੀ ਹੋਈ ਸੀ। ਨੌਕਰੀ ਵਾਸਤੇ ਵੀ ਉਹਨੇ ਕਾਫੀ ਟਰਾਈ ਕੀਤਾ ਸੀ, ਪਰ ਜਦੋਂ ਉਹਨੂੰ ਕੋਈ ਨੌਕਰੀ ਨਾ ਮਿਲੀ ਤਾਂ ਫਿਰ ਉਹ ਖੇਤੀਬਾੜੀ ਦਾ ਕੰਮ ਸੰਭਾਲ ਲੈਂਦਾ ਆ। ਰਾਧਾ ਦਾ ਵੱਡਾ ਭਰਾ ਸਰਵੇਸ਼ ਤੇ ਇਹ ਅਲੋਕ ਦੋਨੋਂ ਹੀ ਵਧੀਆ ਦੋਸਤ ਸੀ, ਤਾਂ ਇਸ ਕਰਕੇ ਇਹਨਾਂ ਦਾ ਇੱਕ ਦੂਜੇ ਦੇ ਘਰ ਦੇ ਵਿੱਚ ਆਮ ਹੀ ਆਉਣਾ ਜਾਣਾ ਸੀ। ਐਦਾਂ ਹੀ ਇੱਕ ਦਿਨ ਅਲੋਕ ਰਾਧਾ ਦੇ ਘਰੇ ਜਾਂਦਾ ਆ ਤੇ ਉਹ ਕਹਿੰਦਾ ਕਿ ਸਰਵੇਸ਼ ਘਰੇ ਆ, ਤਾਂ ਰਾਧਾ ਕਹਿੰਦੀ ਹੈ ਕਿ ਨਹੀਂ, ਸਰਵੇਸ਼ ਘਰੇ ਨਹੀਂ, ਉਹ ਮੰਮੀ ਦੇ ਨਾਲ ਮੰਦਰ ਗਿਆ ਹੋਇਆ ਤੇ ਉਹ ਥੋੜੇ ਟਾਈਮ ਤੱਕ ਵਾਪਸ ਆ ਜਾਣਗੇ। ਤਾਂ ਉੱਥੇ ਅਲੋਕ ਕਹਿੰਦਾ ਆ ਕਿ ਠੀਕ ਹੈ, ਕੋਈ ਗੱਲ ਨਹੀਂ, ਜਦੋਂ ਸਰਵੇਸ਼ ਆਇਆ ਤਾਂ ਤੂੰ ਉਸ ਨੂੰ ਦੱਸ ਦੀਂ ਕਿ ਅਲੋਕ ਆਇਆ ਸੀ। ਪਰ ਉੱਥੇ ਰਾਧਾ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੂੰ ਅੰਦਰ ਆ ਕੇ ਬੈਠ ਜਾ, ਥੋੜੀ ਦੇਰ ਦੇ ਵਿੱਚ ਮੰਮੀ ਤੇ ਭਰਾ ਆਉਂਦੇ ਹੀ ਹੋਣਗੇ। ਤਾਂ ਇੱਥੇ ਅਲੋਕ ਉਹਨਾਂ ਦੇ ਘਰ ਦੇ ਅੰਦਰ ਜਾ ਕੇ ਬੈਠ ਜਾਂਦਾ ਹੈ ਤੇ ਰਾਧਾ ਰਸੋਈ ਦੇ ਵਿੱਚ ਚਲੀ ਜਾਂਦੀ ਹੈ। ਜਦੋਂ ਰਾਧਾ ਰਸੋਈ ਦੇ ਵਿੱਚ ਚਾਹ ਬਣਾਉਣ ਦੇ ਲਈ ਜਾਂਦੀ ਹੈ ਤਾਂ ਅਲੋਕ ਉਹਨੂੰ ਕਹਿੰਦਾ ਹੈ ਕਿ ਰਾਧਾ, ਮੈਂ ਚਾਹ ਪੀ ਕੇ ਆਇਆ, ਤੂੰ ਮੇਰੇ ਲਈ ਚਾਹ ਨਾ ਬਣਾਈ। ਤਾਂ ਰਾਧਾ ਕਹਿੰਦੀ ਹੈ ਕਿ ਮੈਂ ਪਹਿਲਾਂ ਹੀ ਆਪਣੇ ਲਈ ਚਾਹ ਬਣਾ ਰਹੀ ਸੀ, ਥੋੜੀ ਚਾਹ ਤੂੰ ਵੀ ਪੀ ਲਵੀਂ। ਹੁਣ ਇਹ ਦੋਨੋਂ ਚਾਹ ਪੀ ਰਹੇ ਹੁੰਦੇ ਨੇ ਤਾਂ ਅਲੋਕ ਕਹਿੰਦਾ ਆ ਕਿ ਰਾਧਾ, ਮੈਂ ਤੈਨੂੰ ਇੱਕ ਗੱਲ ਕਹਾਂ। ਤਾਂ ਰਾਧਾ ਕਹਿੰਦੀ ਹੈ ਕਿ ਹਾਂ ਦੱਸੋ। ਤਾਂ ਅਲੋਕ ਕਹਿੰਦਾ ਆ ਕਿ ਰਾਧਾ, ਜੇਕਰ ਮੈਨੂੰ ਤੇਰੇ ਵਰਗੀ ਘਰ ਸੰਵਾਰਨ ਵਾਲੀ ਕੁੜੀ ਮਿਲ ਜੇ ਤਾਂ ਮੇਰੀ ਜ਼ਿੰਦਗੀ ਹੀ ਬਣ ਜੇ। ਉੱਥੇ ਅਲੋਕ ਦੀ ਇਹ ਗੱਲ ਸੁਣ ਕੇ ਰਾਧਾ ਰਸੋਈ ਵੱਲ ਚਲੇ ਜਾਂਦੀ ਹੈ। ਤਾਂ ਅਲੋਕ ਸੋਚਦਾ ਆ ਕਿ ਸ਼ਾਇਦ ਰਾਧਾ ਨੂੰ ਮੇਰੀ ਇਹ ਗੱਲ ਬੁਰੀ ਲੱਗ ਗਈ ਹੈ ਤੇ ਕਿਤੇ ਉਹ ਆਪਣੇ ਪਰਿਵਾਰ ਵਾਲਿਆਂ ਨੂੰ ਇਹ ਸਾਰੀ ਗੱਲ ਨਾ ਦੱਸ ਦੇਵੇ। ਇੱਥੇ ਅਲੋਕ ਚਲਾਕੀ ਦੇ ਨਾਲ ਰਾਧਾ ਨੂੰ ਕਹਿੰਦਾ ਆ ਕਿ ਰਾਧਾ, ਮੈਂ ਤਾਂ ਸਿਰਫ ਇੱਕ ਨਾਰਮਲ ਗੱਲ ਕਰੀ ਸੀ, ਮੈਂ ਤੈਨੂੰ ਗਲਤ ਨਜ਼ਰ ਨਾਲ ਨਹੀਂ ਦੇਖਦਾ ਤੇ ਨਾ ਹੀ ਮੈਂ ਤੇਰੇ ਬਾਰੇ ਕੁਝ ਗਲਤ ਸੋਚਦਾ। ਇੰਨਾ ਕਹਿ ਕੇ ਜੋ ਅਲੋਕ ਹੁੰਦਾ ਆ ਉੱਥੋਂ ਚਲਿਆ ਜਾਂਦਾ ਹੈ। ਇਸ ਤੋਂ ਬਾਅਦ ਜਦੋਂ ਵੀ ਅਲੋਕ ਇਹਨਾਂ ਦੇ ਘਰ ਦੇ ਵਿੱਚ ਆਉਂਦਾ ਸੀ ਤਾਂ ਉਹ ਆਨੇ ਬਹਾਨੇ ਰਾਧਾ ਦੇ ਨਾਲ ਦੋ ਚਾਰ ਗੱਲਾਂ ਕਰ ਲੈਂਦਾ ਸੀ, ਕਿਉਂਕਿ ਉਸ ਕਸਬੇ ਦੇ ਲੋਕਾਂ ਦੇ ਵਿੱਚ ਰਿਸ਼ਤਿਆਂ ਦੀ ਮਰਿਆਦਾ ਬਣੀ ਹੋਈ ਸੀ ਤੇ ਐਦਾਂ ਆਪਸ ਦੇ ਵਿੱਚ ਗੱਲਬਾਤ ਕਰਨ ਨੂੰ ਕੋਈ ਵੀ ਗਲਤ ਨਹੀਂ ਸਮਝਦਾ ਸੀ। ਜਿਵੇਂ ਜਿਵੇਂ ਟਾਈਮ ਬੀਤਦਾ ਗਿਆ, ਅਲੋਕ ਦੇ ਮਨ ਦੇ ਵਿੱਚ ਰਾਧਾ ਲਈ ਪਿਆਰ ਵੱਧਦਾ ਗਿਆ ਤੇ ਜੋ ਰਾਧਾ ਸੀ ਉਹ ਵੀ ਆਪਣੇ ਮਨ ਹੀ ਮਨ ਅਲੋਕ ਨੂੰ ਚਾਹਣ ਲੱਗੀ ਸੀ। ਪਰ ਜੋ ਅਲੋਕ ਸੀ, ਉਹ ਆਪਣੇ ਦਿਲ ਦੀ ਗੱਲ ਰਾਧਾ ਨੂੰ ਕਹਿਣ ਤੋਂ ਡਰਦਾ ਸੀ, ਕਿਉਂਕਿ ਉਹਨੂੰ ਇਹ ਸੀ ਕਿ ਜੇਕਰ ਮੈਂ ਰਾਧਾ ਨੂੰ ਇਸ ਤਰ੍ਹਾਂ ਦਾ ਕੁਝ ਕਿਹਾ ਤਾਂ ਉਹ ਆਪਣੇ ਪਰਿਵਾਰ ਵਾਲਿਆਂ ਨੂੰ ਦੱਸ ਦੂਗੀ ਤੇ ਪਿੰਡ ਦੇ ਵਿੱਚ ਸਾਡੀ ਬਦਨਾਮੀ ਹੋ ਜੂਗੀ। ਪਰ ਦੂਜੇ ਪਾਸੇ ਜੋ ਰਾਧਾ ਸੀ, ਉਹ ਵੀ ਅਲੋਕ ਨੂੰ ਪਸੰਦ ਕਰਦੀ ਸੀ। ਤਾਂ ਇਸ ਤਰ੍ਹਾਂ ਹੁਣ ਜਦੋਂ ਦੋਨਾਂ ਨੂੰ ਇੱਕ ਸਮੇਂ ਦੇ ਉੱਤੇ ਆ ਕੇ ਮੌਕਾ ਮਿਲਦਾ ਆ ਤਾਂ ਦੋਨੇ ਹੀ ਇੱਕ ਦੂਜੇ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੰਦੇ ਨੇ। ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਪਿਆਰ ਅੱਗੇ ਜਾ ਕੇ ਉਹਨਾਂ ਦੇ ਲਈ ਕਿੰਨਾ ਖਤਰਨਾਕ ਸਾਬਿਤ ਹੋਣ ਵਾਲਾ ਹੈ। ਰਾਧਾ ਤੇ ਅਲੋਕ ਦੇ ਵਿੱਚ ਹੁਣ ਮੁਲਾਕਾਤਾਂ ਵੱਧਦੀਆਂ ਜਾਂਦੀਆਂ ਨੇ, ਉਹ ਰੋਜ਼ ਇੱਕ ਦੂਜੇ ਨੂੰ ਮਿਲਣ ਲੱਗਦੇ ਨੇ ਤੇ ਇਹਨਾਂ ਮੁਲਾਕਾਤਾਂ ਦੇ ਦਰਮਿਆਨ ਹੀ ਹੁਣ ਦੋਨਾਂ ਦੇ ਮਨ ਦੇ ਵਿੱਚ ਸਰੀਰਕ ਸੁੱਖ ਲੈਣ ਦੀ ਇੱਛਾ ਬਣੀ ਤੇ ਫਿਰ ਇਹ ਇਹ ਹੱਦ ਵੀ ਟੱਪ ਜਾਂਦੇ ਨੇ ਤੇ ਇਹਨਾਂ ਦੇ ਵਿੱਚ ਸੰਬੰਧ ਬਣ ਜਾਂਦੇ ਨੇ। ਤੇ ਫਿਰ ਜਦੋਂ ਇਹਨਾਂ ਦਾ ਦਿਲ ਕਰਦਾ, ਇਹ ਆਪਣੀਆਂ ਮਨ ਦੀਆਂ ਇੱਛਾਵਾਂ ਨੂੰ ਪੂਰਾ ਕਰਦੇ। ਪਰ ਇਹ ਸਭ ਗੱਲਾਂ ਬਹੁਤੀ ਦੇਰ ਛਿਪੀਆਂ ਨਾ ਰਹੀਆਂ, ਇਹ ਦੋਨੋਂ ਹੀ ਪਿੰਡ ਵਾਲਿਆਂ ਦੀਆਂ ਨਜ਼ਰਾਂ ਦੇ ਵਿੱਚ ਆ ਜਾਂਦੇ ਨੇ। ਸਾਰੇ ਪਿੰਡ ਦੇ ਵਿੱਚ ਪਤਾ ਲੱਗ ਜਾਂਦਾ ਕਿ ਅਲੋਕ ਤੇ ਰਾਧਾ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ ਹੈ। ਤੇ ਇਹ ਗੱਲ ਘੁੰਮਦੀ ਘੁਮਾਉਂਦੀ ਰਾਧਾ ਦੇ ਪਿਤਾ ਰਾਮਦਿਆਲ ਦੇ ਕੰਨਾਂ ਤੱਕ ਵੀ ਪਹੁੰਚ ਜਾਂਦੀ ਹੈ। ਜਦੋਂ ਉਹਨੂੰ ਇਹ ਸਭ ਦਾ ਪਤਾ ਲੱਗਦਾ ਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਰਾਮਦਿਆਲ ਨੇ ਰਾਧਾ ਦੇ ਘਰ ਤੋਂ ਬਾਹਰ ਆਉਣ ਜਾਣ ਦੇ ਉੱਤੇ ਰੋਕ ਲਾਤੀ ਤੇ ਉਹਨੇ ਅਲੋਕ ਨੂੰ ਵੀ ਇਹ ਧਮਕੀ ਦਿੱਤੀ ਕਿ ਜੇਕਰ ਤੂੰ ਮੇਰੀ ਕੁੜੀ ਦੇ ਆਲੇ ਦੁਆਲੇ ਵੀ ਦਿਖਿਆ ਤਾਂ ਤੇਰੇ ਨਾਲ ਬਹੁਤ ਬੁਰਾ ਸਲੂਕ ਹੋਊ। ਰਾਧਾ ਦੇ ਭਰਾ ਸਰਵੇਸ਼ ਨੇ ਵੀ ਅਲੋਕ ਨੂੰ ਧਮਕੀ ਦਿੱਤੀ ਕਿ ਜੇਕਰ ਤੂੰ ਮੇਰੀ ਭੈਣ ਦੇ ਨੇੜੇ ਤੇੜੇ ਵੀ ਦਿਖਿਆ ਤਾਂ ਤੇਰਾ ਹਸ਼ਰ ਕੀ ਹੋਊਗਾ, ਤੂੰ ਸੋਚ ਵੀ ਨਹੀਂ ਸਕਦਾ। ਇਸ ਤੋਂ ਬਾਅਦ ਸਰਵੇਸ਼ ਆਪਣੇ ਘਰੇ ਜਾਂਦਾ ਆ ਤੇ ਉਸ ਦਿਨ ਉਹ ਰਾਧਾ ਦੀ ਮਾਰ ਕੁੱਟ ਵੀ ਕਰਦਾ। ਸਰਵੇਸ਼ ਅਲੋਕ ਦੇ ਘਰੇ ਜਾ ਕੇ ਵੀ ਉਹਦੀ ਸ਼ਿਕਾਇਤ ਕਰਦਾ ਆ ਕਿ ਆਪਣੇ ਮੁੰਡੇ ਨੂੰ ਸਮਝਾ ਲਓ, ਉਹ ਮੇਰੀ ਭੈਣ ਦੀ ਜ਼ਿੰਦਗੀ ਖਰਾਬ ਨਾ ਕਰੇ। ਜਿਸ ਤੇ ਅਲੋਕ ਦਾ ਪਿਤਾ ਸਰਵੇਸ਼ ਨੂੰ ਭਰੋਸਾ ਦਿਵਾਉਂਦਾ ਆ ਕਿ ਤੂੰ ਆਪਣੇ ਘਰ ਜਾ, ਮੈਂ ਆਪਣੇ ਮੁੰਡੇ ਨੂੰ ਸਮਝਾ ਲੂੰਗਾ। ਤੇ ਸ਼ਾਮ ਨੂੰ ਜਦੋਂ ਅਲੋਕ ਘਰ ਆਉਂਦਾ ਆ ਤਾਂ ਉਹਦਾ ਪਿਤਾ ਉਸ ਤੋਂ ਸਾਰੀ ਗੱਲਬਾਤ ਪੁੱਛਦਾ ਤੇ ਅਲੋਕ ਆਪਣੇ ਪਿਤਾ ਨੂੰ ਸਾਰੀ ਗੱਲਬਾਤ ਦੱਸ ਦਿੰਦਾ ਆ ਕਿ ਮੈਂ ਤੇ ਰਾਧਾ ਇੱਕ ਦੂਜੇ ਨੂੰ ਪਿਆਰ ਕਰਦੇ ਆ ਤੇ ਅਸੀਂ ਵਿਆਹ ਕਰਾਉਣਾ ਚਾਹੁੰਦੇ ਆ। ਇਸ ਗੱਲ ਤੇ ਅਲੋਕ ਦਾ ਪਿਤਾ ਬਹੁਤ ਹੀ ਜ਼ਿਆਦਾ ਗੁੱਸੇ ਹੋ ਜਾਂਦਾ ਆ ਤੇ ਉਹ ਕਹਿੰਦਾ ਆ ਕਿ ਆਪਾਂ ਰਾਜਪੂਤ ਆਂ ਤੇ ਆਪਾਂ ਕਦੇ ਵੀ ਆਪਣੇ ਤੋਂ ਛੋਟੀ ਜਾਤੀ ਦੇ ਵਿੱਚ ਵਿਆਹ ਨਹੀਂ ਕਰਦੇ, ਤੇ ਤੇਰੇ ਲਈ ਵਧੀਆ ਹੋਊਗਾ ਕਿ ਤੂੰ ਰਾਧਾ ਨੂੰ ਭੁੱਲ ਜਾ, ਤੇਰਾ ਉਹਦੇ ਨਾਲ ਵਿਆਹ ਕਦੇ ਵੀ ਨਹੀਂ ਹੋ ਸਕਦਾ। ਜਿਸ ਤੋਂ ਬਾਅਦ ਅਲੋਕ ਆਪਣੇ ਦੋਸਤ ਛੋਟੂ ਤੋਂ ਵੀ ਸਲਾਹ ਲੈਂਦਾ ਆ ਕਿ ਮੈਨੂੰ ਕੀ ਕਰਨਾ ਚਾਹੀਦਾ ਆ। ਤਾਂ ਜੋ ਛੋਟੂ ਹੁੰਦਾ ਉਹ ਵੀ ਉਹਨੂੰ ਉੱਥੇ ਇਹੀ ਕਹਿੰਦਾ ਆ ਕਿ ਤੈਨੂੰ ਆਪਣੇ ਪਿਤਾ ਦੀ ਗੱਲ ਮੰਨਣੀ ਚਾਹੀਦੀ ਹੈ। ਫਿਰ ਅਲੋਕ ਆਪਣੀ ਮਾਂ ਦੇ ਕੋਲ ਜਾਂਦਾ ਆ ਤੇ ਉਹਨੂੰ ਕਹਿੰਦਾ ਕਿ ਮੈਂ ਰਾਧਾ ਦੇ ਨਾਲ ਪਿਆਰ ਕਰਦਾ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਤਾਂ ਫਿਰ ਅਲੋਕ ਦੀ ਮਾਂ ਕਹਿੰਦੀ ਹੈ ਕਿ ਜੇਕਰ ਰਾਧਾ ਦੀ ਡੋਲੀ ਇਸ ਘਰ ਦੇ ਵਿੱਚ ਆਈ ਤਾਂ ਉਸੇ ਦਿਨ ਮੇਰੀ ਇਸ ਘਰ ਦੇ ਵਿੱਚੋਂ ਅਰਥੀ ਉੱਠੂਗੀ। ਆਪਣੀ ਮਾਂ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਜੋ ਅਲੋਕ ਹੁੰਦਾ ਉਹ ਕਾਫੀ ਹੈਰਾਨ ਹੁੰਦਾ ਆ ਤੇ ਫਿਰ ਉਹ ਸੋਚ ਲੈਂਦਾ ਆ ਕਿ ਜਿੰਨੀ ਜਲਦੀ ਹੋ ਸਕੇ ਉਹ ਰਾਧਾ ਤੋਂ ਦੂਰੀ ਬਣਾ ਲੂਗਾ। ਅਲੋਕ ਹੁਣ ਰਾਧਾ ਨੂੰ ਮਿਲਣਾ ਜੁਲਣਾ ਬੰਦ ਕਰ ਦਿੰਦਾ ਤੇ ਉਹਦਾ ਫੋਨ ਵੀ ਨਹੀਂ ਚੱਕਦਾ। ਜੇਕਰ ਉਹ ਫੋਨ ਚੱਕ ਵੀ ਲੈਂਦਾ ਸੀ ਤਾਂ ਫਿਰ ਕਿਸੇ ਕੰਮ ਦਾ ਬਹਾਨਾ ਮਾਰ ਕੇ ਫੋਨ ਕੱਟ ਦਿੰਦਾ ਸੀ। ਅਲੋਕ ਦੀਆਂ ਇਹ ਹਰਕਤਾਂ ਦੇਖ ਕੇ ਰਾਧਾ ਨੂੰ ਇਹ ਲੱਗਦਾ ਆ ਕਿ ਅਲੋਕ ਦਾ ਕਿਸੇ ਹੋਰ ਕੁੜੀ ਦੇ ਨਾਲ ਚੱਕਰ ਚੱਲ ਗਿਆ ਆ ਤੇ ਉਹ ਉਸ ਨੂੰ ਬੇਵਕੂਫ ਬਣਾ ਰਿਹਾ, ਉਹਨੂੰ ਧੋਖਾ ਦੇ ਰਿਹਾ। ਜਿਸ ਤੋਂ ਬਾਅਦ ਰਾਧਾ ਅਲੋਕ ਨੂੰ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਕਰਵਾ, ਪਰ ਜੋ ਅਲੋਕ ਸੀ, ਉਹ ਹੁਣ ਰਾਧਾ ਦੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ ਸੀ। ਰਾਧਾ ਅਲੋਕ ਨੂੰ ਹੁਣ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੀ ਆ। ਉਹ ਉਸ ਨੂੰ ਕਹਿੰਦੀ ਹੈ ਕਿ ਜਾਂ ਤਾਂ ਮੇਰੇ ਨਾਲ ਵਿਆਹ ਕਰਾ, ਜਾਂ ਫਿਰ ਮੈਂ ਪੁਲਿਸ ਕੋਲ ਤੇਰੀ ਕੰਪਲੇਂਟ ਕਰ ਦੂੰਗੀ ਕਿ ਤੂੰ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ। ਰਾਧਾ ਦੀਆਂ ਧਮਕੀਆਂ ਤੋਂ ਡਰ ਕੇ ਅਲੋਕ ਆਪਣੇ ਦੋਸਤ ਛੋਟੂ ਦੇ ਕੋਲ ਜਾਂਦਾ ਆ ਤੇ ਫਿਰ ਇਹ ਦੋਨੇ ਮਿਲ ਕੇ ਰਾਧਾ ਦੇ ਮਰਡਰ ਦਾ ਪਲਾਨ ਬਣਾਉਂਦੇ ਨੇ। ਚੌਵੀ ਅਗਸਤ ਨੂੰ ਅਲੋਕ ਰਾਧਾ ਨੂੰ ਸ਼ਾਮ ਨੂੰ ਮਿਲਣ ਦੇ ਲਈ ਖੇਤਾਂ ਦੇ ਵਿੱਚ ਬੁਲਾਉਂਦਾ ਆ। ਰਾਧਾ ਉੱਥੇ ਆ ਜਾਂਦੀ ਹੈ ਤੇ ਫਿਰ ਇਹ ਦੋਨੋਂ ਮਿਲ ਕੇ, ਅਲੋਕ ਤੇ ਛੋਟੂ, ਰਾਧਾ ਦੀ ਚੁੰਨੀ ਦੇ ਨਾਲ ਹੀ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਇਸ ਤਰ੍ਹਾਂ ਅਲੋਕ ਆਪਣੇ ਪਿਆਰ ਦੀ ਕਹਾਣੀ ਸ਼ੁਰੂ ਕਰਕੇ ਉਸ ਨੂੰ ਖਤਮ ਵੀ ਉੱਥੇ ਆਪ ਹੀ ਕਰ ਦਿੰਦਾ ਆ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜਿਹੜੇ ਮੇਰੇ ਦੋਸਤ ਅੱਜ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।